ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ 3 ਪਸ਼ੂ ਵਿਖਾਉਣੇ ਆ, 2 ਗੱਬਣਾ ਤੇ ਇੱਕ ਤੋਕੜ ਗੱਬਣਿਆ। ਆਪਾਂ ਪਹੁੰਚੇ ਆ ਭਾਈ ਬਲਕਾਰ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਮਹਾਰਾਜ।
ਹੋਰ ਸੁਣਾਓ, ਠੀਕ ਠਾਕ ਜੀ?
ਹੋਰ ਸਾਰੇ ਚੜ੍ਹਦੀਆਂ ਕਲਾ, ਚੜ੍ਹਦੀ ਕਲਾ। ਹੋਰ ਸਭ ਵੀਰਾਂ ਭਰਾਵਾਂ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਜੀ। ਹਾਂਜੀ, ਹੋਰ ਸੁਣਾਓ?
ਮੇਰਾ ਜੀ, ਮੇਰਾ ਗੁਰੂ ਰਾਮਦਾਸ ਜੀ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ ਇੱਕ।
ਆਪਣਾ ਨਾਮ ਜੀ ਬਲਕਾਰ ਸਿੰਘ ਸਿੱਧੂ।
ਠੀਕ ਹੈ ਜੀ।
ਹਾਂਜੀ।
ਤੇ ਐਡਰੈਸ ਆਪਣਾ ਪ੍ਰੋਪਰ ਦੱਸ ਦਿਓ, ਕਿਹੜਾ ਪਿੰਡ ਆ
ਹਾਂਜੀ, ਪਿੰਡ ਮਾਲਾਖੇੜੀ,
ਤੇ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਬੋਲ ਦਿਓ ਆਪਣਾ।
80547 79053।
ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ।
ਕਰੀਏ ਸ਼ੁਰੂਆਤ? ਇੱਥੋਂ ਕਰ ਲਿਆ ਗੱਭਣ ਤੋਂ।
ਹਾਂਜੀ ਹਾਂਜੀ।
ਦੱਸਿਓ ਇਹਦੇ ਬਾਰੇ, ਕੀ ਇਹਦਾ ਪਿਛਲੇ ਸੂਏ ਦਾ ਮਿਲਕ ਰਿਕਾਰਡ ਤੇ ਕਿੰਨਾ ਹੈ?
ਇਹਦਾ ਜੀ ਪਿਛਲੇ ਘਰ ਵਾਲੇ ਤੇ ਆਂਦੇ ਆ 15-16 ਕਿਲੋ ਵੀ ਦੁੱਧ ਚੋਇਆ, ਤੇ ਅਸੀਂ ਵੀ ਇੰਨਾ ਹੀ ਕਹਿਣ ਦੇ ਵੀ 15-16 ਕਿਲੋ ਭਰੂ, ਅੱਵਲ ਤੇ ਤਾਂ ਨਹੀਂ ਤੇ 15-16 ਕਿਲੋ ਜਿਹੜਾ ਭਰੂਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਕਿੰਨਵੇਂ ਸੂਏ ਸੂਣਾ ਨੇ ਐਤਕੀ?
ਇਹ ਸੂਆ ਜੀ ਤੀਜਾ ਸੂਆ।
ਠੀਕ ਹੈ ਜੀ, ਤੀਜਾ ਸੂਆ।
ਹਾਂਜੀ ਹਾਂਜੀ।
ਖੋਲੋ ਇਹਨੂੰ ਫਿਰ, ਖੋਲ ਕੇ ਵਿਖਾਈਏ।
ਹੋਰ
ਹਾਂਜੀ ਵੀਰ ਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ। ਕਿੰਨੇ ਕੁ ਦਿਨ ਖੜਦੀ ਹੈ ਜੇ?
ਇਹ ਬਸ 4-5 ਦਿਨ ਖੜੂ ਜੀ।
ਠੀਕ ਹੈ ਜੀ, 4-5 ਦਿਨਾਂ 'ਚ ਖੜਦੀ।
ਹਾਂਜੀ ਹਾਂ, ਤਿਆਰ ਹੈ ਬਸ।
ਬਾਕੀ ਸੂਣ ਤੱਕ ਇਹਨੇ ਹਵਾਨਾ ਬਹੁਤ ਚੰਗਾ ਬਣਾ ਲੈਣਾ ਵਾ। ਲਾਗੇ ਤੁਸੀਂ ਚੈੱਕ ਕਰ ਸਕਦੇ ਜੇ, ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਚੰਗਾ ਇਹਦਾ। ਲੈ ਆਓ ਜੀ, ਇੱਕ ਮਿੰਟ ਰੋਕਿਓ ਤਾਂ ਨਹੀਂ, ਰੋਕਿਓ ਮਾੜਾ ਜਿਹਾ। ਹਾਂਜੀ ਵੀਰ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਸ਼ਾਰਟ ਬਣਾ ਪਹਿਲਾਂ।
ਹਾਂਜੀ ਵੀਰ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਲਾਗੇ ਤੋਂ ਥਣਾਂ ਦਾ ਸਾਈਜ਼ ਤੇ ਗੈਪ ਤੁਹਾਨੂੰ ਚੈੱਕ ਕਰਾਉਂਦੇ ਆ। ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਚੰਗਾ ਇਹਦਾ। ਬਾਕੀ ਇਹ ਢਿੱਲਾਂ ਢੁੱਲਾਂ ਬਹੁਤ, ਸੂਣ ਤੱਕ ਹਵਾਨਾ ਇਹਨੇ ਬਹੁਤ ਚੰਗਾ ਬਣਾ ਲੈਣਾ ਵਾ। ਪਿਛਲੇ ਸੂਬੇ ਦਾ ਮਿਲਕ ਰਿਕਾਰਡ 15 ਲੀਟਰ ਵੀਰ ਜੀ ਨੇ ਦੱਸਦੇ ਆ ਵੀ, ਬਾਕੀ ਐਤਕੀ ਕਹਿੰਦੇ ਵੀ ਵੱਧ ਨਹੀਂ, ਚਲੋ ਇੰਨਾ ਹੀ ਕਹਿੰਦੇ ਆ ਵੀ 15-16 ਚ ਪਈ ਜਾਵੇ। 15-16 ਲੀਟਰ ਬਹੁਤ ਹੁੰਦਾ ਦੁੱਧ।
ਠੰਡੀ ਠੰਡੀ ਬਹੁਤ, ਮਤਲਬ ਗਾਈਆਂ ਵਰਗਾ ਹਿਸਾਬ ਆ ਤੇ।
ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਜੀ, ਬਾਕੀ ਬਹੁਤ ਠੰਡੀ ਸੀਲ ਆ।
ਹਾਂਜੀ।
ਤੇ ਮੁੱਲ ਇਹਦਾ ਭਾਜੀ ਫਿਰ?
ਮੁੱਲ ਜੀ ਫੋਨ ਤੇ ਕਰਾਂਗੇ, ਕੋਈ ਰਿਸ਼ਤੇਦਾਰ ਵੀ ਮੰਗਣ ਡਏ ਨੇ, ਕੋਈ ਮਾਲ ਉਤਰਾ ਹੀ ਵਿਕਦਾ ਇੱਥੇ।
ਅੱਛਾ ਜੀ,
ਇਹ ਪਹਿਲੀ ਵੀਡੀਓ ਲੱਗਾ ਪਾਉਣ ਮੈਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਇਹਨਾਂ ਦਾ ਰੇਟ ਜਿਹੜਾ ਫੋਨ ਤੇ ਕਰਾਂਗੇ, ਪੂਰਾ ਮਾਣ ਕਰਾਂਗੇ।
ਚਲੋ ਠੀਕ ਹੈ ਜੀ।
ਹਾਂਜੀ।
ਤੇ ਆਜੋ ਹੁਣ ਦੂਜੇ ਨੰਬਰ ਤੇ, ਦੱਸਿਓ ਇਹਦੇ ਬਾਰੇ।
ਇਹਦਾ ਜੀ ਪਿਛਲੇ ਘਰ ਵਾਲੇ ਵੀ ਕਹਿੰਦੇ ਵੀ 14-15 ਕਿਲੋ ਦੁੱਧ ਚੋਇਆ ਸੀ, ਅਸੀਂ ਇਹਨਾਂ 15 ਕਿਲੋ ਦੀ ਆਖਣੇ, 15 ਕਿਲੋ ਚੋਊਗੀ ਜੀ ਝੋਟੀ।
ਅੱਛਾ ਜੀ,
ਹਾਂਜੀ, ਤੇ ਇਹਦੇ ਦਿਨ ਮੰਨ ਲਓ ਵੀ 10 ਤਰੀਕ ਨੂੰ ਪੂਰੇ ਹੁੰਦੇ ਜੀ।
ਠੀਕ ਹੈ, ਠੀਕ ਹੈ। ਇਹ ਠੀਕ ਹੈ ਜੀ।
ਹਾਂਜੀ
ਬਾਕੀ ਇਹ ਢਿੱਲਾਂ ਢੁੱਲਾਂ ਇਹਦੇ ਬਹੁਤ ਜ਼ਿਆਦਾ ਪਈਆਂ ਹਵਾਨੇ ਵਿੱਚ।
ਹਾਂਜੀ।
ਥਣਾਂ ਦਾ ਸਾਈਜ਼ ਤੇ ਗੈਪ ਇਹਦਾ ਵੀ ਬਹੁਤ ਚੰਗਾ ਜੀ, ਲਾਗੇ ਤੁਸੀਂ ਚੈੱਕ ਕਰ ਸਕਦੇ ਜੀ। ਖੋਲੋ ਭਾਜੀ ਇਹਨੂੰ।
ਇਹਨੇ ਕਿੰਨਵਾਂ ਸੂਆ ਸੂਣਾ ਭਾਜੀ?
ਇਹਦਾ ਜੀ ਦੂਜਾ ਸੂਆ।
ਅੱਛਾ, ਇਹ ਦੂਜਾ ਸੂਆ ਹੈ।
ਹਾਂਜੀ।
ਹਾਂਜੀ ਵੀਰ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ। ਪਿੱਠ ਪੁੜੇ ਵੱਲੋਂ ਬਹੁਤ ਮਜ਼ਬੂਤ ਆ ਮੱਝਾਂ। ਤੇ ਆਹ ਚੈੱਕ ਕਰ ਸਕਦੇ ਤੁਸੀਂ, ਅਜੇ ਢਿੱਲਾਂ ਬਹੁਤ ਆ ਹਵਾਨੇ ਵਿੱਚ ਤੇ ਸੂਣ ਤੱਕ ਹਵਾਨਾ ਇਹਨੇ ਵੀ ਚੰਗਾ ਭਰ ਲੈਣਾ ਵਾ। ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਤੇ ਲਾਗੇ ਤੁਹਾਨੂੰ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾਉਂਦੇ ਆ। ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਲੈ ਜਾਓ ਭਾਜੀ। ਬਾਕੀ ਕੱਦ ਕਾਠ ਵੱਲੋਂ ਵੀ ਬਹੁਤ ਤਗੜੀਆਂ ਵਾ। ਤੇ ਬਾਈ ਉਹਨਾਂ ਦੀ ਪਹਿਲੀ ਵੀਡੀਓ ਲੱਗੇ ਆ ਬਣਾਉਣ ਤੇ ਬਾਈ ਉਹਨਾਂ ਦਾ ਵਪਾਰ ਦਾ ਹੀ ਕੰਮ, ਅੱਗੇ ਲੋਕਲ ਹੀ ਵੇਚ ਲੈਂਦੇ ਸੀ ਮਾਲ। ਇਹਦਾ ਭਾਜੀ ਮੁੱਲ?
ਇਹਦਾ ਵੀ ਫੋਨ ਤੇ ਕਰਾਂਗੇ।
ਠੀਕ ਹੈ ਜੀ, ਫੋਨ ਤੇ ਸਾਰਿਆਂ।
ਹਾਂਜੀ, ਫੋਨ ਤੇ ਪੂਰਾ ਮਾਨਤਾਨ ਕਰਾਂਗੇ ਵੀਰਾਂ ਦਾ।
ਠੀਕ ਹੈ ਜੀ। ਆ ਜਾਓ ਹੁਣ, ਆਹ ਤੋਕੜ ਗੱਭਣ ਆ?
ਹਾਂਜੀ, ਇਹ ਵੀ ਆਪਣਾ 1.5 ਮਹੀਨੇ ਦੀ ਗੱਭਣ ਆ।
ਅੱਛਾ ਜੀ।
ਪਰ ਅਸੀਂ ਗਰੰਟੀ ਨਹੀਂ ਕੋਈ ਦੇਣੀ ਵੀ ਅਜੇ ਚੈੱਕ ਨਹੀਂ ਕਰਾਈ।
ਠੀਕ ਹੈ, ਠੀਕ ਹੈ।
ਹਾਂਜੀ।
ਕਿੰਨਾ ਕੁ ਇਹਦੇ ਥੱਲੇ ਦੁੱਧ ਤਿਆਰ ਜੇ?
ਇਹ ਥੱਲੇ ਦੁੱਧ ਜੀ 5 ਕਿਲੋ।
ਠੀਕ ਹੈ ਜੀ, 5 ਲੀਟਰ। ਬਾਕੀ ਕੱਦ ਕਾਠ ਬਹੁਤ ਤਗੜਾ ਵਾ ਝੋਟੀ ਦਾ ਨਾ। ਖੋਲੋ ਭਾਜੀ ਇਹਨੂੰ ਵੀ। ਪਿਓਰ ਮੋਹਰਾ ਨਸਲ ਦੇ ਵਿੱਚ, ਕੱਦ ਕਾਠ ਵੱਲੋਂ ਬਹੁਤ ਤਗੜੀ ਆ। ਬਾਕੀ ਜੇ ਇਸ ਹਿਸਾਬ ਨਾਲ ਰਾਜੀ ਆ, ਮੇਰੇ ਹਿਸਾਬ ਨਾਲ ਤੇ ਗੱਭਣ ਹੀ ਹੋਊਗੀ ਨਾ।
ਵੇਖੋ ਜੀ, ਹੁਣ ਅਗਲੇ ਦੀ ਕਿਸਮਤ ਆ। ਅੱਜ ਆਪਾਂ ਚੈੱਕ ਨਹੀਂ ਕਰਾਈ ਤੇ ਗਲਤ ਕੰਮ ਨਹੀਂ ਕਰਨਾ।
ਇਹ ਤਾਂ ਗੱਲ ਹੈਗੀ। ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ। ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਝੋਟੀ ਬਹੁਤ ਤਗੜੀ ਆ। ਇਹ ਕਿੰਨਵਾਂ ਸੂਆ ਸੂਣਾ ਇਹਨੇ, ਦੂਜਾ?
ਹਾਂਜੀ, ਦੂਜਾ ਇਹ ਪਹਿਲੇ ਪਹਿਲੇ ਸੂਏ।
ਪਹਿਲਾ ਸੂਈ, ਦੂਜਾ ਮਤਲਬ ਇਹਨੇ ਗਾਹਣ ਹੈ। ਫੇਸ ਕੁਆਲਿਟੀ ਵੀਰ ਜੀ ਚੈੱਕ ਕਰ ਸਕਦੇ ਜੀ, ਪਿਓਰ ਮੋਹਰਾ ਨਸਲ ਦੇ ਵਿੱਚ ਆ। ਤੇ ਕੱਦ ਕਾਠ ਬਹੁਤ ਤਗੜਾ ਵਾ। ਰੋਕਿਓ ਮਾੜਾ ਜਿਹਾ ਲਾਗੇ ਤੋਂ। ਹਾਂਜੀ ਵੀਰ ਜੀ, ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰ ਸਕਦੇ ਜੀ, ਬਹੁਤ ਚੰਗਾ ਇਹਦਾ ਵੀ। ਲੈ ਜਾਓ। ਬਾਕੀ ਜੇ ਕੋਈ ਵੀ ਸਾਂਭ ਵਾਲਾ ਲੈ ਜਾਊਗਾ ਤੇ ਬਹੁਤ ਤਗੜੀ ਝੋਟੀ ਹੈ। ਅਡਰ ਕੁਆਲਿਟੀ ਤੁਸੀਂ ਪਿੱਛੇ ਤੋਂ ਦੇਖ ਸਕਦੇ ਜੇ। ਬਾਕੀ ਚਵਾਈ ਹੋਈ ਆ ਤੇ ਸ਼ਾਮ ਤੱਕ ਇਹਦਾ ਮੁੱਲ ਭਾਜੀ?
ਇਹਦਾ ਵੀ ਫੋਨ ਤੇ ਕਰਾਂਗੇ।
ਅੱਛਾ,
ਫੋਨ ਤੇ ਪੂਰਾ ਆਪਣੇ ਵੀਰਾਂ ਭਰਾਵਾਂ ਦਾ ਮਾਣ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਮੁੱਲ ਜਿਹੜਾ ਸਾਰਾ ਸਾਰਿਆਂ ਦਾ ਵੀਰ ਕਹਿੰਦਾ ਕਿ ਫੋਨ ਤੇ ਕਰਾਂਗੇ। ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।